ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਖੜਾ ਸੀ ਜੀ ਮੈਂ ਮਾਇਆ ਗਾਰਡਨ ਕਲੋਨੀ। ਹਾਂਜੀ, ਮਾਇਆ ਗਾਰਡਨ ਕਲੋਨੀ ਅ, ਜਾਖਲ ਰੋਡ ਤੇ ਹਨਾ ਤਾਂ ਖੜਾ ਸੀ। ਇੱਥੇ ਹੈਗੀ ਹੈ ਜੀ, ਤੁਸੀਂ ਦੇਖ ਸਕਦੇ ਹੋ ਸੇਲ ਸੇਲ ਸੇਲ, ਐਕਸਪੋਰਟ ਦੇ ਕੱਪੜਿਆਂ ਦੀ ਸੇਲ। ਹਾਂਜੀ, ਬਹੁਤ ਵਧੀਆ ਅ, ਹਨਾ ਘੈਂਟ ਗੱਲਬਾਤ ਹੈ। ਪਿਛਲੇ ਸਾਲ ਵੀ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਹੁਣ ਵੀ ਤੁਸੀਂ ਇੱਥੇ ਪਹੁੰਚੋ। ਕੋਈ ਵੀ ਪੈਂਟ ਲੈਣੀ ਹੈ, ਕੋਈ ਸ਼ਰਟ ਲੈਣੀ ਹੈ ਹਨਾ, ਕੋਟੀ ਲੈਣੀ ਹੈ, ਕੁਝ ਵੀ ਲੈਣਾ ਹੈ ਹਨਾ, ਤੁਸੀਂ ਤੋਲ ਕੇ ਲੈਣੇ ਨੇ ਜੀ। ਤੋਲ ਕੇ ਮਿਲਦੇ ਨੇ ਕੱਪੜੇ ਸਿਰਫ ਪੰਜ ਸੌ ਰੁਪਏ ਕਿਲੋ, ਚਾਹੇ ਦੋ ਚੜਨ ਚੀਜ਼ਾਂ ਚਾਹੇ ਤਿੰਨ ਚੜਨ। ਜਰਾਬਾਂ ਤੋਂ ਲੈ ਕੇ ਲੋਅਰਾਂ, ਬਹੁਤ ਕੁਛ ਆ ਬਾਈ ਕੋਲੇ। ਤੁਸੀਂ ਸਟਾਕ ਦੇਖ ਸਕਦੇ ਹੋ, ਗੱਲਾਂ ਬਾਤਾਂ ਹੋਈਆਂ ਪਈਆਂ ਨੇ। ਜਿਵੇਂ ਆ ਦੇਖੋ ਅ, ਲੋਅਰਾਂ ਨੇ ਜੀ, ਇਹ ਲੋਅਰਾਂ ਹਨਾ, ਅ, ਗਰਮ ਅ, ਲੋਅਰਾਂ ਨੇ ਇਹ, ਅ, ਤੁਸੀਂ ਦੇਖ ਸਕਦੇ ਹੋ। ਇਹ ਵੀ ਤੋਲ ਕੇ ਆ ਜੀ, ਐ ਨਹੀਂ ਪਤਾ ਤਿੰਨ ਚੜ ਜਾਣ ਚਾਰ ਚੜ ਜਾਣ ਹਨਾ। ਪੰਜ ਸੌ ਰੁਪਏ ਚ ਤੁਸੀਂ ਅੱਧਾ ਕਿਲੋ ਵੀ ਆ, ਉਹਦੇ ਵੀ ਪੈਸੇ ਅੱਧਾ ਕਿਲੋ ਦੇ ਹਿਸਾਬ ਨਾਲ ਹਨਾ, ਅ, ਜੇ ਬਣਦਾ ਤੁਹਾਡਾ ਤਾਂ ਅੱਧਾ ਕਿਲੋ ਦੇ ਹਿਸਾਬ ਨਾਲ ਤੁਸੀਂ ਪੈਸੇ ਦੇ ਸਕਦੇ ਹੋ। ਤੇ ਆਹ ਦੇਖੋ ਤੁਸੀਂ ਘੈਂਟ ਬੱਚਿਆਂ ਦੇ ਕੱਪੜੇ ਆ ਹਨਾ, ਬੱਚਿਆਂ ਦੇ ਜਿਹੜੇ ਛੋਟੇ ਛੋਟੇ ਕੋਟ ਨੇ, ਬਹੁਤ ਪਿਆਰੇ ਪਿਆਰੇ ਅ, ਕੋਟ ਨੇ। ਆਹ ਦੇਖੋ ਤੁਸੀਂ ਦੇਖ ਸਕਦੇ ਹੋ ਹਨਾ, ਆਹ ਦੇਖੋ ਕਿੰਨੇ ਵਧੀਆ ਪਿਆਰੇ ਪਿਆਰੇ ਅ, ਕੋਟ ਨੇ। ਤਾਂ ਤੁਸੀਂ ਹਨਾ ਇਹ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਰਦੀਆਂ ਦਾ ਟਾਈਮ ਹੈ ਹਨਾ, ਇਹੋ ਜਿਹੀ ਵੈਰਾਈਟੀ ਅਗਲਾ ਲੱਭ ਰਿਹਾ ਹੁੰਦਾ ਹੈ, ਤਾਂ ਉਹਨਾਂ ਤੱਕ ਇਹ ਵੈਰਾਈਟੀ ਹਨਾ ਅ, ਪਹੁੰਚ ਸਕੇ ਜੋ ਇਸ ਨੂੰ ਲੱਭ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਪੂਰਾ ਢੇਰ ਹੀ ਲੱਗਿਆ ਪਿਆ ਹੈਗਾ। ਘੈਂਟ ਗੱਲਬਾਤ ਹੈ, ਹਰ ਇੱਕ ਤਰ੍ਹਾਂ ਦੇ ਹਨਾ ਵੈਰਾਈਟੀ ਹੈ, ਸਾਰੇ ਬ੍ਰਾਂਡਡ ਨੇ ਜੀ, ਇਹ ਹਰ ਇੱਕ ਬ੍ਰਾਂਡ ਦਾ ਹੈ ਜੀ, ਕੋਈ ਐਸਾ ਵੈਸਾ ਕੰਮ ਨਹੀਂ ਹੈਗਾ। ਬਿਲਕੁਲ ਰੰਗ ਚਾਹੇ ਲਾਈਟ ਹੈ, ਪਰ ਤੁਹਾਨੂੰ ਕਿਤੇ ਵੀ ਇਹੋ ਜਿਹਾ ਦਾਗ ਨਹੀਂ ਮਿਲੂਗਾ ਜੀ, ਇਹ ਬਿਲਕੁਲ ਫਰੈਸ਼ ਹਨਾ ਮਾਲ ਲੱਗਦਾ ਹੈਗਾ। ਘੈਂਟ ਗੱਲਬਾਤ ਹੈ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਹੋਰ ਵੀ ਜਿਵੇਂ ਮਫਲਰ ਵਗੈਰਾ ਨੇ, ਆਹ ਦੇਖ ਸਕਦੇ ਹੋ ਮਫਲਰ ਆ ਗਏ। ਤਾਂ ਕੋਈ ਵੀ ਚੀਜ਼ ਲੈਣੀ ਹੈ ਤਾਂ ਤੁਸੀਂ ਇੱਥੇ ਆਓ ਤੇ ਤੋਲ ਕੇ ਲੈ ਜਾਓ ਦੋਸਤੋ। ਜਿਹੜੀ ਲੋਕੇਸ਼ਨ ਹੈਗੀ ਹੈ ਜੀ, ਇਹ ਹੈਗੀ ਹੈ ਜੀ ਮਾਇਆ ਗਾਰਡਨ ਕਲੋਨੀ ਹੈ। ਨੰਬਰ ਵਗੈਰਾ ਨੀਚੇ ਦਿੱਤੇ ਹੋਏ ਨੇ, ਤਾਂ ਤੁਸੀਂ ਉਰੇ ਪਹੁੰਚੋ। ਤਾਂ ਘੈਂਟ ਗੱਲਬਾਤ ਹੈ ਜੀ, ਵਧੀਆ ਕੱਪੜਾ ਹੈ। ਤਾਂ ਤੁਸੀਂ ਉਰੇ ਪਹੁੰਚ ਕੇ ਹਨਾ ਹਰ ਇੱਕ ਤਰ੍ਹਾਂ ਦਾ ਜਿਹੜਾ ਵੀ ਹੈ ਤੁਹਾਡੇ ਮਨ ਚ ਆਉਂਦਾ ਹੈ ਹਨਾ, ਜੋ ਤੁਸੀਂ ਉਰੇ ਪਸੰਦ ਕਰੋਗੇ ਉਹਨੂੰ ਤੋਲ ਕੇ ਲਿਜਾ ਸਕਦੇ ਹੋ। ਦੋਸਤੋ ਬਹੁਤ ਸੋਹਣੇ ਸੋਹਣੇ ਹਨਾ ਅ, ਕੋਟ ਨੇ ਹਨਾ, ਬਹੁਤ ਘੈਂਟ ਗੱਲਬਾਤ ਹੈ। ਅ, ਜਿਵੇਂ ਆਹ ਦੇਖੋ ਪਿਊਮਾ ਦਾ ਬੜੀ ਘੈਂਟ ਗੱਲਬਾਤ ਹੈ ਹਨਾ, ਪੂਰਾ ਐਨ ਵਧੀਆ ਸਟਾਕ ਹੈ। ਮੈਨੂੰ ਕਿਤੇ ਪਾਸੋਂ ਜਿਵੇਂ ਵਾਈਟ ਹੈ ਤੇ ਦਾਗ ਦਾਗ ਵੀ ਨਹੀਂ ਹਨਾ ਅ, ਦੇਖਣ ਨੂੰ ਮਿਲਦਾ। ਜਿਵੇਂ ਫਿਲਾ ਦਾ ਪੀਸ ਹੈ, ਸਾਰਾ ਹਨਾ ਬ੍ਰਾਂਡਡ ਸਟਾਕ ਹੈ। ਆ ਵੀ ਦੇਖ ਸਕਦੇ ਹੋ ਤੁਸੀਂ ਹਨਾ, ਘੈਂਟ ਗੱਲਬਾਤ ਹੈ ਪੂਰੀ, ਪੂਰੇ ਜੈਨੂਨ ਨੇ ਸਾਰੇ, ਸਾਰੇ ਕੰਪਨੀਆਂ ਦੇ ਨੇ, ਹਰੇਕ ਕੰਪਨੀ ਦਾ ਤੁਹਾਨੂੰ ਉਰੇ ਮਿਲ ਜੂਗਾ। ਘੈਂਟ ਗੱਲਬਾਤ ਆ ਦੇਖ ਸਕਦੇ ਹੋ ਤੁਸੀਂ। ਵੀਡੀਓ ਕਰ ਦਿਓ ਸ਼ੇਅਰ ਤਾਂ ਜੋ ਹਨਾ ਸਰਦੀਆਂ ਦਾ ਟਾਈਮ ਹੈ, ਤਾਂ ਜਿਹੜੇ ਵੀਰ ਹਨਾ ਇਹਨਾਂ ਚੀਜ਼ਾਂ ਨੂੰ ਲੱਭ ਰਹੇ ਨੇ ਤਾਂ ਉਹ ਇੱਥੇ ਪਹੁੰਚ ਸਕਣ ਹਨਾ। ਮਾਇਆ ਗਾਰਡਨ ਕਲੋਨੀ ਅ, ਸੁਨਾਮ ਦੀ ਇਹ ਲੋਕੇਸ਼ਨ ਹੈ। ਦੇਖੋ ਰਿਬੋਕ ਦਾ ਓਰੀਜਨਲ ਇਹ ਪੀਸ ਹੈ ਦੋਸਤੋ, ਤੇ ਪੂਰੀ ਘੈਂਟ ਗੱਲਬਾਤ ਹੈ। ਬਾਕੀ ਸਾਰਾ ਸਟਾਕ ਇਹਨਾਂ ਕੋਲੇ ਅ, ਫੁੱਲ ਪਿਆ ਜੀ, ਬੋਰੇ ਦੇ ਬੋਰੇ ਭਰੇ ਪਏ ਨੇ। ਤਾਂ ਤੁਸੀਂ ਪਹੁੰਚਣ ਵਾਲੇ ਬਣੋ ਤੇ ਵੀਡੀਓ ਕਰ ਦਿਓ ਸ਼ੇਅਰ। ਜਾਂ ਸਾਰੇ ਅ, ਇੱਕ ਵਾਰ ਸਟਾਕ ਤੇ ਹਨਾ ਵੀਡੀਓ ਮਾਰਦੇ, ਸਾਰਾ ਭਰਿਆ ਪਿਆ ਜੀ ਹਨਾ, ਪੂਰਾ ਬੋਰੇ ਦੇ ਬੋਰੇ ਪਏ ਨੇ ਉਰੇ।
ਐਵੇਂ ਨਹੀਂ ਹੈਗਾ ਤੁਹਾਡੀ ਚੁਆਇਸ ਵੀ ਤੁਹਾਨੂੰ ਨਾ ਮਿਲੇ, ਐਵੇਂ ਹੋ ਨਹੀਂ ਸਕਦਾ। ਤਾਂ ਇੱਕ ਵਾਰ ਪਹੁੰਚੋ ਜ਼ਰੂਰ ਦੋਸਤੋ, ਐਕਸਪੋਰਟ ਕੱਪੜਿਆਂ ਦੀ sale, Maya garden colony, Sunam. Thank you, ਧੰਨਵਾਦ, ਤੁਹਾਡਾ ਆਪਣਾ mika sunam ਵਾਲਾ।